ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ 15 ਸਾਲ akalidal ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ। ਮੈਨੂੰ ਲੱਗਦਾ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਗਿਆਨੀ ਜੀ, ਤੇ ਇਹ ਜਿਹੜਾ ਪ੍ਰੋਗਰਾਮ ਆ, ਇਹ
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀਏ, ਬਹੁਤ ਲੰਬਾ
ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ ਸੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੂੰ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ?
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ। ਇਹ ਉਹਨਾਂ ਦੀਆਂ ਖੂਬੀਆਂ ਸੀ ਜੀ। ਚਲੋ,
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ 27?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ। ਵਾਹਿਗੁਰੂ ਕਿਰਪਾ ਕਰੇ।
ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ। ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਅੱਜ ਦੂਜੇ ਪਾਸੇ ਵੀ ਇਕੱਠ ਸੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਇਕੱਠ ਰੱਖਿਆ।
ਲੈ ਕੇ ਚੱਲੋਗੇ ਤੁਸੀਂ ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ,
ਗਿਆਨੀ ਜੀ, ਜਿਹੜੇ ਉਹਨਾਂ ਦੇ ਲੀਡਰ ਬਿਆਨ ਦੇ ਰਿਹਾ, ਕਹਿੰਦੇ ਖੁਰਚਣੇ ਵਾਲੇ ਬਿਆਨ ਨੇ, ਹੋਰ ਇਸ ਤਰ੍ਹਾਂ ਦੇ ਬਿਆਨ ਜਿਹੜੇ।
ਉਹ ਦੇਣ ਦਿਓ, ਦੇਣ ਦਿਓ ਜੀ, ਦੇਣ ਦਿਓ, ਕੋਈ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ 15 ਸਾਲ akalidal ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ। ਮੈਨੂੰ ਲੱਗਦਾ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਗਿਆਨੀ ਜੀ, ਤੇ ਇਹ ਜਿਹੜਾ ਪ੍ਰੋਗਰਾਮ ਆ, ਇਹ
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀਏ, ਬਹੁਤ ਲੰਬਾ
ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਨੇ ਅਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ ਸੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ, ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੂੰ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ?
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ। ਇਹ ਉਹਨਾਂ ਦੀਆਂ ਖੂਬੀਆਂ ਸੀ ਜੀ। ਚਲੋ,
ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ 27?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ। ਵਾਹਿਗੁਰੂ ਕਿਰਪਾ ਕਰੇ।
ਬਿਆਨ ਨੂੰ ਕਿਵੇਂ ਦੇ ਰਹੇ ਹੋ ਮਨੀਸ਼?
ਬਹੁਤ ਗਲਤ, ਬਹੁਤ ਗਲਤ ਹੈ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ। ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਅੱਜ ਦੂਜੇ ਪਾਸੇ ਵੀ ਇਕੱਠ ਸੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਇਕੱਠ ਰੱਖਿਆ।
ਚੱਲੋਗੇ ਤੁਸੀਂ ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ ਸਾਰਾ ਕੁਝ,
ਗਿਆਨੀ ਜੀ, ਜਿਹੜੇ ਉਹਨਾਂ ਦੇ ਲੀਡਰ ਬਿਆਨ ਦੇ ਰਿਹਾ, ਕਹਿੰਦੇ ਖੁਰਚਣੇ ਵਾਲੇ ਬਿਆਨ ਨੇ, ਹੋਰ ਇਸ ਤਰ੍ਹਾਂ ਦੇ ਬਿਆਨ ਜਿਹੜੇ।
ਉਹ ਦੇਣ ਦਿਓ, ਦੇਣ ਦਿਓ ਜੀ, ਦੇਣ ਦਿਓ, ਕੋਈ ਨਹੀਂ।